ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਹਾਂ ਕਪਿਲ ਗਿੱਲ। ਅੱਜ ਪਹੁੰਚ ਗਿਆ ਜ਼ਿਲ੍ਹਾ ਤਰਨਤਾਰਨ ਦੇ ਹਲਕਾ Patti ਦੇ ਪਿੰਡ ਉਬੋਕੇ ਵਿਖੇ। ਤਾਂ ਉਬੋਕੇ ਵਿਖੇ ਬੀਤੀ ਰਾਤ ਗੁੰਡਾਗਰਦੀ ਦਾ ਜਿਹੜਾ ਨੰਗਾ ਨਾਚ ਜਿਹੜਾ ਦੇਖਣ ਨੂੰ ਮਿਲਿਆ। ਘਰ ਦੇ ਉੱਤੇ ਅਣਪਛਾਤੇ ਵਿਅਕਤੀਆਂ ਵੱਲੋਂ ਜਿਹੜਾ ਦਾਤਰ ਕਿਰਪਾਨਾਂ ਨਾਲ ਤੇ ਜਿਹੜਾ ਗੋਲੀਆਂ ਚਲਾਈਆਂ ਗਈਆਂ। ਤਾਂ ਗੱਲਬਾਤ ਕਰ ਲੈਂਦੇ ਆ। ਪਰਿਵਾਰ ਦੇ ਵਿੱਚ ਇਸ ਵਕਤ ਸਹਿਮ ਦਾ ਮਾਹੌਲ ਜਿਹੜਾ ਬਣਿਆ ਪਿਆ ਹੈ। ਤਾਂ ਤਣਾਅਪੂਰਵਕ ਜਿਹੜੀਆਂ ਗਤੀਵਿਧੀਆਂ ਜਿਹੜੀਆਂ ਕੀਤੀਆਂ ਗਈਆਂ ਨੇ ਅਣਪਛਾਤੇ ਵਿਅਕਤੀਆਂ ਵੱਲੋਂ, ਤਾਂ ਗੱਲਬਾਤ ਕਰ ਲੈਂਦੇ ਆ। ਭੈਣ ਸਾਡੇ ਨਾਲ ਜੁੜੀ ਹੈ। ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਕਵਲਜੀਤ ਕੌਰ।
ਕੀ ਮਾਮਲਾ ਸਾਰਾ ਜਿਹੜਾ ਇਸ ਘਰ ਦੇ ਉੱਤੇ ਹਮਲਾ ਹੈ?
ਮੇਰੇ ਜੇਠ ਤਾਂ ਦਵਾ ਦੋ ਪਰੇ ਤੰਗ ਪਰੇਸ਼ਾਨ ਕਰਦੇ, ਮਾਰਦੇ ਕੁੱਟਦੇ। ਘਰ ਵਾਲਾ ਮੇਰਾ ਬਾਹਰ ਰਹਿੰਦਾ ਵਾ, 8-9 ਮਹੀਨੇ ਹੋ ਗਏ ਬਾਹਰ ਵਾ ਉਹਨੂੰ। ਜੇਠ ਮੇਰੇ ਘਰ ਬੈਠ ਕੇ ਸਮੈਕਾ ਪੀਂਦੇ ਆ ਵੀ, ਤੇ ਜੇ ਮੈਂ ਉਹਨਾਂ ਨੂੰ ਡੱਕਿਆ ਮੇਰੇ ਹੱਥੀਂ ਪੈਂਦੇ, ਮਾਰਦੇ ਕੁੱਟਦੇ। ਮੈਂ ਮੈਂਬਰ ਪੰਚਾਇਤ ਕੋਲ ਵੀ ਗਈ, ਉਹਨਾਂ ਮੇਰੀ ਕੋਈ ਕਾਰਵਾਈ ਨਹੀਂ ਸੁਣੀ। ਫਿਰ ਮੈਂ ਆਪਣੇ ਮਾਪਿਆਂ ਨੂੰ ਫੋਨ ਕੀਤਾ, ਮੈਨੂੰ ਉੱਥੋਂ ਲੈ ਕੇ ਆ ਗਏ। ਬਾਅਦ ਚ ਮੈਂ ਇੱਥੇ ਆਣ ਕੇ ਉਹਨਾਂ ਰਾਤ ਸਾਡੇ ਘਰੇ ਵਿੱਚ ਆਣ ਕੇ ਹਮਲਾ ਕੀਤਾ। 20-25 ਮੁੰਡੇ ਆਣ ਕੇ ਮੋਟਰਸਾਈਕਲਾਂ ਦੇ ਆਣ ਕੇ ਸਾਡੇ ਘਰੇ ਗੋਲਾਬਾਰੀ ਕਰਕੇ ਕਿਰਪਾਨਾਂ ਦੇ ਨਾਲ ਵੱਢ ਫੱਟ ਕੇ ਬੂਹਾ ਸਭ ਕੁਛ ਗਿਆ ਆ ਵੀ।
ਕਿੰਨੇ ਕੁ ਜਣੇ ਸੀ ਤੇ ਕੌਣ ਸੀ, ਕਿੰਨਾ ਵੱਲੋਂ ਜਿਹੜਾ ਇਹ?
ਮੇਰੇ ਜੇਠ ਹੋਣਾ ਨੇ ਭੇਜੇ ਸੀ ਮੁੰਡੇ ਉਹਨਾਂ ਨੂੰ ਵੀ ਉਹਨਾਂ ਦੇ ਘਰੇ ਜਾ ਕੇ ਤੇ ਏਦਾਂ ਵਾਰ ਕਰਕੇ ਆਓ ਵੀ। ਪਰਿਵਾਰਕ ਮੈਂਬਰ ਮੇਰੇ ਸਹੁਰਿਆਂ ਪਰਿਵਾਰ ਵੱਲੋਂ ਹੀ ਜੇਠ ਸਾਹਿਬ ਨੇ ਭੇਜਿਆ ਸੀ ਉਹਨਾਂ।
ਜਿਹੜਾ ਹਮਲਾ ਆਇਆ ਤੁਹਾਡੇ ਪੇਕੇ ਪਰਿਵਾਰ ਤੇ ਆਇਆ?
ਹਾਂਜੀ, ਪੇਕੇ ਪਰਿਵਾਰ ਵੱਲੇ ਮੇਰੇ ਮਾਂ ਪਿਓ ਤੇ ਮੇਰੇ ਭਰਾ ਤੇ ਪਿਓ ਮੇਰੇ ਤੇ ਉਹਨਾਂ ਤੇ ਕਰਵਾਇਆ ਗਿਆ ਸੀ। ਗੋਲੀਆਂ ਵੀ ਚਲਾਈਆਂ ਗਈਆਂ ਸੀ ਉਹਨਾਂ ਤੇ।
ਕੋਈ ਦਰਖਾਸਤ ਦਿੱਤੀ ਹੁਣ?
ਚੌਂਕੀ ਥਾਣੇ ਦਰਖਾਸਤ ਦਿੱਤੀ ਸੀ, ਪਰ ਉਹ ਕੈਰੋਂ ਚੌਂਕੀ 'ਚ ਦਰਖਾਸਤ ਦਿੱਤੀ ਹੋਈ ਸੀ।
ਤੇ ਕੋਈ ਕਾਰਵਾਈ ਕੀਤੀ ਗਈ ਉਹਨਾਂ ਨੂੰ?
ਇੱਕ ਬੰਦਾ ਕੱਲ ਉਹਨਾਂ ਦਾ ਮਤਲਬ ਕਿ ਫੜਿਆ ਗਿਆ ਸੀ ਤੇ।
ਕੀ ਮੰਗ ਕੀ ਕਰਦੇ ਹੁਣ?
ਮੰਗ ਇਨਸਾਫ ਦੀ ਮੰਗ ਕਰਦੇ ਆ ਕਿ ਮੈਨੂੰ ਆਪਣੇ ਘਰੇ ਇਨਸਾਫ ਚਾਹੀਦਾ ਵਾ। ਮੇਰੇ ਜਿਹੜੇ ਜੇਠ ਤੰਗ ਪਰੇਸ਼ਾਨ ਕਰਦੇ ਉਹ ਨਾ ਕਰਨ। ਮੈਨੂੰ ਆਪਣਾ ਜੋ ਵੀ ਆ ਇਹ ਆਪਣਾ ਘਰ ਘਰੇ ਰਹਿ ਲੈ ਫੈਸਲਾ ਦੇ ਕੇ ਤਾਂ ਮੈਨੂੰ ਆਪਣੇ ਘਰੇ ਸਹਿਮਤੀ ਨਾਲ ਰਹਿ, ਮੇਰੀ ਜਗ੍ਹਾ ਵਾਪਸ ਜੋ ਵੀ ਆ ਮੇਰਾ ਦੇਣ ਵਾਪਸ ਉੱਥੋਂ ਮੈਨੂੰ।
ਘਰ ਵਾਲਾ ਤੁਹਾਡਾ ਕੀ ਕਹਿੰਦਾ?
ਘਰ ਵਾਲਾ ਤੇ ਕਹਿੰਦਾ ਮੈਂ ਗੱਲ ਕਰਕੇ ਲੈ ਕੇ ਜਾਊ। ਘਰ ਵਾਲਾ ਮੇਰਾ ਬਾਹਰ ਵਾ, ਮੇਰਾ ਘਰ ਵਾਲਾ ਮੇਰੇ ਨਾਲ ਸਹਿਮਤ ਆ, ਪਰ ਜਿਹੜੇ ਮੇਰੇ ਜੇਠ ਆ, ਘਰੇ ਸੱਦ ਕੇ 10-10 ਬੰਦੇ ਸਮੈਕ ਪੀਂਦੇ ਮੇਰੇ ਕਮਰਿਆਂ ਤੇ, ਮੇਰੇ ਬੱਚਿਆਂ ਤੇ ਗਲਤ ਅਸਰ ਪੈ ਰਿਹਾ ਵਾ ਮੈਨੂੰ। ਤੇ ਜੇ ਮੇਰੇ ਬੱਚਿਆਂ ਦਾ ਕੋਈ ਨੁਕਸਾਨ ਹੋਇਆ ਜ਼ਿੰਮੇਵਾਰ ਇਹ ਹੋਣਗੇ। ਜੇ ਮੇਰੇ ਪਰਿਵਾਰਕ ਮੈਂਬਰ ਦਾ ਵੀ ਕਿਸੇ ਦਾ ਨੁਕਸਾਨ ਹੋਇਆ, ਕੋਈ ਵੀ ਕੱਲ੍ਹ ਨੂੰ ਉਹਨਾਂ ਤੇ ਕੋਈ ਹਮਲਾ ਹੋਇਆ ਜਾਂ ਵਾਰਦਾਤ ਫਿਰ ਹੋਈ, ਜ਼ਿੰਮੇਵਾਰ ਮੈਂ ਇਹਨਾਂ ਨੂੰ ਠਹਿਰਾਉਣਾ ਕਿ ਕੋਈ ਗਲਤ ਇਹਨਾਂ ਘਟਨਾ ਕੀਤੀ ਹੈ।
ਕੀ ਨਾਂ ਤੁਹਾਡੇ ਜੇਠ ਦਾ?
ਜੇਠ ਮੇਰੇ ਦਾ ਨਾਂ ਕਵਲਜੀਤ ਸਿੰਘ ਹੈ, ਇੱਕ ਦਾ ਸਰਬਜੀਤ ਸਿੰਘ ਹੈ, ਗੁਰਜੀਤ ਸਿੰਘ ਹੈ, ਪਰਮਜੀਤ ਸਿੰਘ ਹੈ। ਸੱਸ ਮੇਰੀ ਸੁਖਵਿੰਦਰ ਕੌਰ ਆ।
ਉਹ ਕੀ ਉਹ ਸੱਸ ਤੇ ਵੀ ਤੰਗ ਕਰਦੇ?
ਸੱਸ ਮੇਰੀ ਵੀ ਮੰਜੇ ਤੇ ਪਈ ਆ, ਬਹੁਤ ਮਾਰਦੀ ਕੁੱਟਦੀ ਆ ਮੈਨੂੰ ਮੰਜੇ ਤੇ ਪਈ ਵੀ।
ਕਿ ਬੀਤੀ ਰਾਤ ਗੁੰਡਾਗਰਦੀ ਵੱਲੋਂ ਗਰਦਾਂ ਵੱਲੋਂ ਜਿਹੜਾ ਇੱਕ ਘਰ ਤੇ ਜਿਹੜਾ ਹਮਲਾ ਕੀਤਾ ਗਿਆ ਹੈ, ਤਾਂ ਤੇਜ਼ਧਾਰ ਹਥਿਆਰਾਂ ਨਾਲ ਅਤੇ ਗੋਲੀਆਂ ਜਿਹੜੀਆਂ ਚਲਾਈਆਂ ਗਈਆਂ, ਗੇਟ ਵੱਢਿਆ ਗਿਆ ਹੈ। ਪਰਿਵਾਰ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ। ਗੱਲਬਾਤ ਕਰ ਲੈਂਦੇ ਹਾਂ ਜੀ। ਕੀ ਨਾਂ ਹੈ ਤੁਹਾਡਾ?
ਜਗੀਰ ਸਿੰਘ।
ਕੀ ਮਾਮਲਾ ਸਾਰਾ ਜਿਹੜਾ ਬਾਹਰ ਜਿਹੜਾ ਗੇਟ ਦੇ ਜਿਹੜਾ ਗੋਲੀਆਂ ਚੱਲੀਆਂ ਤੇ ਗੇਟ ਵੱਢਿਆ ਗਿਆ?
ਇਹ ਕਿ ਆਪਣੀ ਪਿੰਡ ਤੋੜਨਾ ਆਪਣੀ ਕੋਈ ਲੜਕੀ ਵਿਆਹੀ ਆ, ਲੜਕੀ ਵਿਆਹੀ ਆ ਤੇ ਉੱਥੇ ਉਹਨੇ ਨਾ ਤੇ ਦਿਓਰ ਦੂਰ ਉਹਨਾਂ ਦੇ ਤੰਗ ਪਰੇਸ਼ਾਨ ਕਰਦੇ ਆ ਬਹੁਤ ਜ਼ਿਆਦਾ ਲੜਕੀ ਨੂੰ। ਤੇ ਜਦੋਂ ਵੀ ਉੱਥੇ ਗਏ ਅਸੀਂ ਵੀ ਉਹਨਾਂ ਨੇ ਪ੍ਰਾਹੁਣੇ ਨੇ ਫੋਨ ਕੀਤਾ ਵੀ ਉਹਨੂੰ ਵੀ ਕੁੱਟਦੇ ਮਾਰਦੇ ਆ ਤੇ ਅੰਦਰ ਵੜ ਕੇ ਤੇ ਸਮੈਕ ਪੀਂਦੇ ਆ ਤੇ ਉਹ ਕੁੜੀ ਡੱਕਦੀ ਆ ਵੀ ਮੇਰਾ ਬੱਚਾ ਨਿੱਕਾ ਜਿਹਾ ਤੇ ਇੱਥੇ ਨਾ ਪੀਆ ਕਰੋ, ਆਪਦਾ ਕਿਤੇ ਹੋਰ ਪੀ ਲਓ, ਮੇਰੇ ਘਰ ਦੇ ਵਿੱਚ ਮੇਰਾ ਬੱਚੇ ਦਾ ਨੁਕਸਾਨ ਹੋਊਗਾ, ਮੇਰਾ ਘਾਟਾ ਵਾਧਾ, ਤੁਸੀਂ ਇਸ ਤਰ੍ਹਾਂ ਨਾ ਕਰੋ, ਕੱਲ੍ਹ ਨੂੰ ਉਹ ਵੀ ਗਿੱਜੂ ਇਸ ਕੰਮ ਤੇ, ਤੇ ਤੁਸੀਂ ਇਹ ਕੰਮ ਨਾ ਕਰੋ। ਉਹਨੇ ਹਟੇ ਨਹੀਂ ਤੇ ਫਿਰ ਪ੍ਰਾਹੁਣੇ ਨੇ ਫੈਕਟਰੀ ਦੇ ਵਿੱਚ ਕੰਮ ਕਰਦਾ ਕਿਤੇ ਪਾਸੇ ਤੇ 8-9 ਮਹੀਨੇ ਹੋ ਗਏ ਬਾਹਰ ਕਿਤੇ ਕੰਮ ਕਰਦਾ ਤੇ ਉਹਨੇ ਫਿਰ ਫੋਨ ਕੀਤਾ ਵੀ ਮੈਨੂੰ ਡੈਡੀ ਜਾ ਤੂੰ ਇਸ ਤਰ੍ਹਾਂ ਕਰ ਵੀ ਜਾ ਕੇ ਤੂੰ ਉਹਨੂੰ ਲੈ ਆ। ਉਹ ਕਰਦੇ ਆ ਉੱਥੋਂ ਵੀ ਦੋ ਵਾਰੀ ਅੱਗੇ ਮਾਰਿਆ ਵਾ ਤੇ ਫਿਰ ਉਹਨੂੰ ਮਾਰਦੇ ਮੂਰਦੇ ਆ ਤੇ ਤੂੰ ਉਹਨੂੰ ਲੈ ਆ ਇੱਥੇ। ਤੇ ਮੈਂ ਆਪਦੇ ਜਾ ਗਿਆ ਉੱਬੋ ਕਹਿੰਦੋਂ, ਉੱਬੋ ਕਹਿੰਦੋਂ ਮੈਂ ਉੱਥੇ ਤੁੜੀ ਗਿਆ ਵਾਂ, ਤੁੜਾਂ ਤੋਂ ਜਾ ਕੇ ਮੈਂ ਲੜਕੀ ਆਪਦੀ ਨੂੰ ਲੈ ਆ ਤੇ ਜਾਂਦਿਆਂ ਨੂੰ ਫੇਰ ਪੀਣ ਡਏ ਆ 6-7 ਜਣੇ। ਤੇ ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਗੁਰੂ ਤੁਸੀਂ ਫੇਰ ਲੱਗੇ ਹੋ, ਸਾਡੀ ਮਾੜਾ ਮੋੜ ਸ਼ਰਮ ਕਰ ਲਓ। ਉਹਨਾਂ ਨਹੀਂ ਕੀਤੀ ਕੋਈ ਵੀ। ਫੇਰ ਸਾਨੂੰ ਅਸੀਂ ਚੁੱਪ ਕਰਕੇ ਤੇ ਲੜਕੀ ਨੂੰ ਲੈ ਕੇ ਤੇ ਮੈਂ ਪਿੰਡ ਨੂੰ ਆ ਗਿਆ। ਪਿੰਡ ਨੂੰ ਜਦੋਂ ਮੈਂ ਆਇਆ ਤੇ ਫਿਰ ਮੈਂ ਅਸੀਂ ਰਾਤ ਨੂੰ ਰੋਟੀ ਪਾਣੀ ਖਾ ਕੇ ਸ਼ਾਮਾਂ ਨੂੰ ਖਾ ਪੀ ਕੇ ਆਪਦਾ ਲੰਮੇ ਪਏ ਆ। ਲੰਮੇ ਪਏ ਆ ਤੇ ਮੁੜ ਕੇ 11:30 ਵਜੇ ਉਹ ਆਏ ਰਾਤ ਨੂੰ ਨਵਾਂ ਮੋਟਰਸਾਈਕਲਾਂ ਤੇ, ਤੇ ਨਵਾਂ ਮੋਟਰਸਾਈਕਲਾਂ ਤੇ ਫਿਰ ਉਹਨਾਂ ਹਮਲਾ ਕਰਤਾ ਸਾਡੇ ਘਰ ਤੇ ਆਣ ਕੇ। ਤੇ ਹਮਲਾ ਕਰਕੇ ਤੇ ਮੁੜ ਕੇ ਉਹਨਾਂ ਨੇ ਮੈਂ ਵੀ ਵੇਖਿਆ ਤੇ ਉਹਨਾਂ ਦੇ ਕੋਲ ਵੀ ਮੋਬਾਈਲ ਦੇ ਕੈਮਰਿਆਂ ਦੇ ਵਿੱਚੋਂ ਅਸੀਂ ਕਢਾਏ ਆ ਤੇ 9 ਮੋਟਰਸਾਈਕਲਾਂ ਤੇ ਆਏ, ਤਿੰਨ ਤਿੰਨ ਬੰਦੇ ਆ ਤੇ ਫੈਲ ਵੀ ਉਹਨਾਂ ਕੀਤੇ ਆ ਤੇ ਬਹੁਤ ਜ਼ਿਆਦਾ ਉਹਨਾਂ ਨੇ ਖਰੂਦ ਪਾਇਆ, ਬਹੁਤ ਜ਼ਿਆਦਾ ਉਹਨਾਂ ਨੇ ਗੰਦ ਪਾ ਕੇ ਫਿਰ ਉਹਨਾਂ ਨੇ ਜੋ ਸਾਡਾ ਬੂਹਾ ਲੋਹੇ ਦਾ ਬੂਹਾ ਵੱਢ ਕੇ ਤੇ ਫੈਲ ਫੂਲ ਕੱਢ ਕੇ ਤੇ ਉਹ ਆਪਦਾ।
ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਮੰਗ ਅਸੀਂ ਕਰਦੇ ਹਾਂ ਵੀ ਸਰ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਇਹਨਾਂ ਨੇ ਬਹੁਤ ਜ਼ਿਆਦਾ ਧੱਕਾ ਕੀਤਾ ਵਾ। ਇਸ ਤਰ੍ਹਾਂ ਫਿਰ ਸਾਨੂੰ ਜੇ ਮੈਂ ਕੱਲ੍ਹ ਨੂੰ ਸਾਡੇ ਤੇ ਫੇਰ ਕੋ ਕਰ ਸਕਦੇ। ਤੇ ਇੱਕ ਤੇ ਜਿਹੜਾ ਕੋਈ ਸਮੈਕੀ ਹੈ, ਨਸ਼ਾ ਪਾਣੀ ਕਰਦੇ ਆ ਤੇ ਨਸ਼ਾ ਪਾਣੀ ਕਰਦੇ ਆ।
ਦਰਖਾਸਤ ਵੀ ਦਿੱਤੀ ਕੋਈ ਤੁਸੀਂ?
ਦਰਖਾਸਤ ਦਿੱਤੀ ਕੈਰੋਂ ਜੀ ਦਿੱਤੀ ਚੌਂਕੀ ਹੈ।
ਉਹ ਫੜਿਆ ਗਿਆ ਮੁਲਾਜ਼ਮ ਮੁਲਜ਼ਮ?
ਕੋਈ ਬੰਦਾ ਇੱਕ ਫੜ ਕੇ ਲਿਆਂਦਾ ਵਾ ਤੇ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਨ ਡਿਆ ਬਹੁਤ ਜ਼ਿਆਦਾ ਕੁੜੀ ਨੂੰ ਕੋਈ।
ਹਾਂਜੀ, ਕੀ ਨਾਂ ਜੀ ਤੁਹਾਡਾ?
ਲੱਕੀ ਸੰਧੂ ਜੀ।
ਕੀ ਮਾਮਲਾ ਜਿਹੜਾ ਰਾਤੀ ਜਿਹੜਾ ਗੋਲੀ ਲੱਗੀ?
ਮਾਮਲਾ ਸਰ ਇਦਾਂ ਕਿ ਰਾਤ 11 11:30 ਦਾ ਟਾਈਮ ਹੀ ਲਗਭਗ, ਅਸੀਂ ਵੀ ਆਪਣੇ ਕੰਮ ਤੋਂ ਆ ਕੇ ਰੋਟੀ ਖਾਣ ਲੱਗੇ ਹਾਂ ਤੇ ਲਾਗੇ ਸਾਡਾ ਗੁਆਂਢੀ ਮੁੰਡਾ, ਉਹਨੇ ਆਵਾਜ਼ ਦਿੱਤੀ ਆ ਕੰਧ ਥਾਣੀ ਸਾਨੂੰ ਵੀ ਇਤਨਾ ਯਾਰ ਆਹ ਆਵਾਜ਼ ਕਾਹਦੀ ਆਉਂਦੀ ਆ, ਫਾਇਰ ਹੋਣ ਡਿਆ ਆਪਣੇ ਲਾਗੇ। ਤੇ ਫਿਰ ਪਤਾ ਲੱਗਾ ਕਿ ਬਾਬਾ ਜਗੀਰ ਸਿੰਘ ਉਹਦੇ ਘਰ ਤੇ ਅਣਪਛਾਤੇ ਲੋਕਾਂ ਨੇ, ਬੰਦਿਆਂ ਨੇ ਹਮਲਾ ਕੀਤਾ। ਜਦੋਂ ਆਪਾਂ ਘਰਾਂ ਚੋਂ ਭੱਜ ਗਏ ਆ, ਸਾਰੇ ਆਂਢ ਗੁਆਂਢ ਜਾਣੀ ਕਿ ਸਾਰੇ ਜਿੰਨੇ ਜਿੰਨੇ ਲਾਗੇ ਘਰ ਸੀ ਸਾਰੇ ਆ ਗਏ ਆ। ਬਾਹਰ ਆਏ, ਜਦੋਂ ਵੇਖਿਆ ਉਹਨਾਂ ਨੇ ਕਿ ਲਗਭਗ 20 ਤੋਂ ਪਲੱਸ ਹੀ ਬੰਦੇ, ਤੇ ਉਹਨਾਂ ਨੇ ਇਹਨਾਂ ਦੇ ਘਰ ਤੇ ਦਾਤਰ ਕਿਰਪਾਨਾਂ ਦੇ ਨਾਲ ਹਮਲਾ ਕੀਤਾ। ਗੇਟ ਗੂਟ ਜਦੋਂ ਅਸੀਂ ਆ ਕੇ ਵੇਖਿਆ, ਸਾਰਾ ਵੱਢਿਆ ਪਿਆ ਸੀ ਤੇ ਫਾਇਰ ਵੀ ਕੀਤੇ ਆ। ਜਦੋਂ ਉਹਨਾਂ ਨੇ ਪਿੰਡ ਦਾ ਇਕੱਠ ਵੇਖ ਲਿਆ ਕਿ ਪਿੰਡ ਵਾਲੇ ਇਕੱਠੇ ਹੋ ਗਏ ਆ, ਉਹ ਫਿਰ ਆਪਣਾ ਭੱਜਣ ਦੀ ਉਹਨਾਂ ਨੇ ਰਨਿੰਗ ਦੀ ਕੋਸ਼ਿਸ਼ ਕੀਤੀ, ਭੱਜ ਗਏ ਉਹ ਨੇਰੇ। ਉਸ ਤੋਂ ਬਾਅਦ ਉਪਰੰਤ ਅਸੀਂ ਸਵੇਰੇ ਜਿਹੜੀ ਚੱਲਦੀ ਕਾਰਵਾਈ ਦੇ ਵਿੱਚ ਜਿਹੜੀ ਆ ਵੀਡੀਓ ਸੀ, ਪਿੰਡ ਦੇ ਵਿੱਚ ਸਰਕਾਰੀ ਕੈਮਰੇ ਵੀ ਲੱਗੇ ਸੀ ਤੇ ਹੋਰ ਵੀ ਲੋਕਾਂ ਦੇ ਘਰਾਂ ਜਿਹੜੇ ਕੈਮਰੇ ਲੱਗੇ, ਉਹ ਵੀਡੀਓ ਕਢਾਈਆਂ। ਵੀਡੀਓ ਦੇ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਕਿ ਤੇਜ਼ਧਾਰ ਹਥਿਆਰ ਲੈ ਕੇ ਉਹ ਬੰਦੇ ਲਲਕਾਰੇ ਮਾਰਦੇ ਹੋਏ ਭੱਜ ਕੇ ਗਏ।
ਤੇ ਕੀ ਮੰਗ ਕਰਦੇ?
ਮੰਗ ਇਹੋ ਹੀ ਕਿ ਇਹ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਵਾ। ਇਹਨਾਂ ਵਿਚਾਰਿਆਂ ਨੇ ਰਾਤ ਡਰਦਿਆਂ ਨੇ ਭੱਜ ਕੇ ਆਪਣੀ ਜਾਨ ਬਚਾਈ ਆ। ਨਿੱਕੇ ਨਿੱਕੇ ਬੱਚੇ ਸੀ ਤੇ ਇਨਸਾਫ ਇਹਨਾਂ ਨੂੰ ਮਿਲਣਾ ਚਾਹੀਦਾ, ਕਾਰਵਾਈ ਹੋਣੀ ਚਾਹੀਦੀ ਹੈ ਜੀ ਗੁੰਡੇ ਅਨਸਰਾਂ ਦੇ।
ਬਿਲਕੁਲ, ਤਾਂ ਬੀਤੀ ਰਾਤ ਦਹਿਸ਼ਤਗਰਦਾਂ ਵੱਲੋਂ ਜਿਹੜਾ ਘਰ ਦੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਹੈ ਤਾਂ ਤਾਬੜਤੋੜ ਗੋਲੀਆਂ ਵੀ ਚੱਲੀਆਂ ਤੇ ਪਰਿਵਾਰ ਦੇ ਵਿੱਚ ਡਰ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਤਾਂ ਇੱਕ ਦੋਸ਼ੀ ਵੀ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ। ਹਾਂਜੀ ਸਰ, ਇੱਕ ਉਬੋਕੇ ਦੇ ਵਿੱਚ ਬੀਤੀ ਰਾਤ ਜਿਹੜਾ ਗੁੰਡਾਗਰਦੀ ਅਨਸਰਾਂ ਵੱਲੋਂ ਕੋਈ ਦਾਤਰਾਂ ਨਾਲ ਤੇ ਗੋਲੀਆਂ ਚਲਾਈਆਂ, ਕੀ ਮਾਮਲਾ ਸਰ?
ਜਗੀਰ ਸਿੰਘ ਵਾਸੀ ਉਬੋਕੇ ਵੱਲੋਂ ਦਰਖਾਸਤ ਮਸੂਲ ਹੋਈ ਸੀ ਵੀ ਸਾਡੇ ਘਰ ਆ ਕੇ ਸਾਡੇ ਰਿਸ਼ਤੇਦਾਰ ਪੈ ਗਏ ਆ ਤੇ ਜਿਹੜਾ ਉਹਦੀ ਤਸਦੀਕ ਕੀਤੀ ਜਾ ਰਹੀ ਆ ਤੇ ਸ਼ੱਕੀ ਬੰਦਿਆਂ ਕੋਲ ਪੁੱਛਗਿੱਛ ਕੀਤੀ ਜਾ ਰਹੀ ਆ ਤੇ ਜਿਹੜੀ ਗੋਲੀ ਚਲਾਉਣ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ ਤੇ ਘਰ 'ਚ ਠੀਕ ਉਹਦੇ ਬੂਹੇ ਗਾੜੀ ਉਹਨਾਂ ਰਾਮ ਰੌਲਾ ਪਾਇਆ ਵਾ, ਉਹਦੀ ਤਸਦੀਕ ਕੀਤੀ ਜਾ ਰਹੀ ਹੈ ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਸਰ, ਕੋਈ ਵੀਡੀਓ ਵੀ ਸੀਸੀਟੀਵੀ ਦੀ ਆਈ ਸਾਹਮਣੇ?
ਨਹੀਂ, ਮੇਰੇ ਕੋਲ ਨਹੀਂ ਆਈ ਕੋਈ, ਉਹਨਾਂ ਕੋਲ ਹੋਵੇ ਤਾਂ ਕੋਈ ਕਹਿ ਨਹੀਂ ਸਕਦਾ ਜੀ, ਮੈਨੂੰ ਨਹੀਂ ਵਿਖਾਈ ਉਹਨਾਂ ਦੀ ਕੋਈ।
ਠੀਕ, ਕੋਈ ਪਤਾ ਲੱਗਾ ਕੌਣ ਅੱਜ ਤੱਕ ਕੋਈ ਅਰੈਸਟ ਹੋਇਆ?
ਇਹਨਾਂ ਦਾ ਕੋਈ ਰਿਸ਼ਤੇਦਾਰ ਸੀ, ਇਹਨਾਂ ਦਾ ਕੋਈ ਕੁੜੀ ਦੇ ਸਹੁਰਿਆਂ ਦਾ ਝਗੜਾ ਚੱਲਦਾ ਸੀ, ਉਹਦੇ ਸੰਬੰਧੀ ਉਹ ਬੰਦੇ ਦੱਸੇ ਇਹਨਾਂ ਜੀ।
ਕਿਸੇ ਦੇ ਸਰ ਜਾਨੀ ਮਾਨੀ ਹਮਲਾ, ਕੋਈ ਸੱਟ ਵੀ ਲੱਗੀ?
ਨਾ, ਕੋਈ ਸੱਟ ਨਹੀਂ ਲੱਗੀ ਜੀ, ਕੋਈ ਦਰਖਾਸਤ ਨਹੀਂ, ਦਰਖਾਸਤ ਤੋਂ ਸਿਵਾ ਹੋਰ ਕੋਈ MLR ਵਗੈਰਾ ਨਹੀਂ ਸਾਹਮਣੇ ਆਈ ਜੀ।
ਜਾਂ ਅਗਲੀ ਕਾਰਵਾਈ ਸਰ ਕਿੱਦਾਂ ਕੀਤੀ ਜਾ ਰਹੀ?
ਤਸਦੀਕ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਤੇ ਜੋ ਹਾਲਾਤ ਹੋਣਗੇ ਉਹਦੇ ਮੁਤਾਬਕ FIR ਦਰਜ ਹੋ ਜਾਏਗੀ।
ਕੈਮਰਾ ਪਰਸਨ ਦੇ ਨਾਲ ਕਪਿਲ ਗਿੱਲ ਦੀ ਰਿਪੋਰਟ।